ਦੇਖੋ ਵੀਰ ਜੀ, ਆਪਾਂ ਨਾ ਇੱਕ ਏਸੀ ਲਿੱਤਾ ਸੀਗਾ ਆਪਣੇ RAMAN Mandi ਗਊਸ਼ਾਲਾ ਰੋਡ ਕਣਕ ਵਾਲੀਏ ਤੋਂ, ਤੇ ਏਸੀ 'ਚ ਵੀ ਦਿੱਕਤ ਕੀ ਆ ਨਾ, ਇਹ ਚੱਲਦਾ ਹੀ ਨਹੀਂ ਹੈਗਾ ਪ੍ਰੋਪਰ। ਏਸੀ ਚੱਲਦਾ ਨਹੀਂ ਹੈਗਾ ਪ੍ਰੋਪਰ। ਤੁਹਾਨੂੰ ਮੈਂ ਇਹਦੀ ਇੱਕ ਮਾਡਲ ਨੰਬਰ ਵੀ ਦਿਖਾਣਾ, ਮਾਡਲ ਨੰਬਰ ਵੀ ਦੇਖੋ। ਇਹ ਜੋ ਕਿ ਹੁਣੇ ਲਿੱਤਾ ਸੀਗਾ ਆਪਣਾ ਨੂੰ, ਇੱਕ ਸਾਲ ਵੀ ਨਹੀਂ ਹੋਇਆ ਹਲੇ ਪੂਰਾ। ਆਹ ਇਹਦਾ ਮਾਡਲ ਨੰਬਰ ਹੈ। ਇਹ ਮੈਨੂੰ ਇਹਨਾਂ ਨੇ ਲਾਇਆ ਸੀਗਾ ਜੀ ਚਾਲੀ ਹਜ਼ਾਰ ਰੁਪਏ ਦੇ ਸਮਥਿੰਗ। ਠੀਕ ਹੈ, ਇਹ ਟੈਕਨੀਕਲ ਬੰਦੇ ਭੇਜਦੇ ਰਹਿੰਦੇ ਆਪਦੇ, ਕਦੇ ਇਹਨਾਂ ਦੇ ਸਰਵਿਸ ਸੈਂਟਰ ਤੋਂ ਕੋਈ ਆ ਗਿਆ, ਕਦੇ ਕੋਈ ਆ ਗਿਆ। ਜਮਾ ਸਹੀ ਨਵਾਂ ਲਵਾਇਆ ਤਾਂ ਦੋ ਮਹੀਨੇ ਬਾਅਦ ਮੈਨੂੰ ਦਿੱਕਤ ਆ ਗਈ ਸੀਗੀ। ਚਾਲੀ ਹਜ਼ਾਰ ਰੁਪਏ ਮੈਂ ਕਿਸੇ ਤੋਂ ਵਿਆਜ ਤੇ ਫੜ ਕੇ ਏਸੀ ਲਵਾਇਆ ਸੀਗਾ। ਅੱਜ ਅੱਕ ਬੱਕ ਕੇ ਮੈਂ ਇਹਨਾਂ ਦੇ ਘਰੇ ਗਿਆ ਹੈਗਾ, ਦੁਕਾਨ ਤੇ ਇਹਨਾਂ ਦੀ ਤੇ ਗਏ ਹੈਗੇ ਆ। ਅੱਜ ਵੀ ਉਹਨਾਂ ਦੇ ਸਰਵਿਸ ਸੈਂਟਰ ਤੇ ਕੋਈ ਬੰਦੇ ਆਏ ਸੀਗੇ ਤੇ ਅੱਜ ਵੀ ਉਹਨਾਂ ਦਾ ਐਕਸਪੈਰੀਮੈਂਟ ਜਿਹਾ ਕਰਕੇ ਚਲੇ ਗਏ। ਅੱਜ ਵੀ ਹੁਣ ਸਮੱਸਿਆ ਸੋਲਵ ਨਹੀਂ ਹੋਈ, ਦੁਕਾਨ ਤੇ ਗਏ। ਇਹਦਾ ਪਿਓ ਤੇ ਇਹ ਪਤਾ ਕੀ ਕਹਿੰਦੇ ਆ, ਅਸੀਂ ਅਸੀਂ ਵੇਚਤਾ, ਤਿੰਨ ਸੌ ਰੁਪਇਆ ਕਮਾਇਆ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਸਰਵਿਸ ਸੈਂਟਰ ਵਾਲੇ ਜਾਣੋ ਤਾਂ ਤੁਸੀਂ ਜਾਣੋ। ਫਿਰ ਕਹਿੰਦੇ ਤੂੰ ਬੰਦੇ ਲੈ ਕੇ ਆ ਗਿਆ ਔਰ ਗੁੰਡੇ ਲੈ ਕੇ ਆ ਗਿਆ, ਸਾਨੂੰ ਮਾਰ ਕੁੱਟਣ ਆ ਗਿਆ। ਠੀਕ ਹੈ ਜੀ। ਬਾਅਦ ਚ ਕਹਿੰਦੇ ਇਹ ਸਾਡੇ ਕੋਲ ਤਾਂ ਸੌ ਕਿੱਲਾ ਜ਼ਮੀਨ ਦਾ ਹੈ, ਤੁਸੀਂ ਲੜਨਾ ਤਾਂ ਲੜ ਲਓ, ਗੁੰਡਾਗਰਦੀ ਕਰਨੀ ਗੁੰਡਾਗਰਦੀ ਮਾਰ ਲਓ, ਜਾਂ ਕੋਰਟ ਕਚਹਿਰੀ 'ਚ ਨਿਬੜਨਾ ਤਾਂ ਕੋਰਟ ਕਚਹਿਰੀ 'ਚ ਨਿਬੜ ਲਓ, ਸਾਡਾ ਤਾਂ ਕੁਝ ਨਹੀਂ ਹੁੰਦਾ, ਨਾ ਅਸੀਂ ਏਸੀ ਵਾਪਸ ਕਰੀਏ ਨਾ ਪੈਸੇ ਵਾਪਸ ਕਰੀਏ, ਜਿਹੜਾ ਕੁਝ ਤੁਹਾਡੇ ਤੋਂ ਹੁੰਦਾ ਕਰ ਲਓ। ਆਹ ਮੇਰਾ ਪਿਓ ਬੈਠਾ ਬਿਮਾਰ ਵਿਚਾਰਾ, ਤੇ ਆਹ ਮੇਰੇ ਛੋਟੇ ਛੋਟੇ ਦੋ ਜਵਾਕ ਹੈ, ਤੇ ਹੁਣ ਜਮਾਂ ਨਹੀਂ ਸੁਣਾਈ ਕਰਦੇ, ਗੁੰਡਾਗਰਦੀ ਤੱਕ ਦੀ ਧਮਕੀ ਦੇਈ ਜਾਂਦੇ ਆ, ਉਹ ਮਾਰ ਕੁੱਟ ਦੀ ਧਮਕੀ ਦੇਈ ਜਾਂਦੇ ਆ। ਕਹਿੰਦੇ ਸਾਡੇ ਤਾਂ ਕੋਈ ਹੱਲਾ ਵਿੱਲਾ ਨਹੀਂ ਹੈਗਾ, ਤੁਸੀਂ ਆਪਦਾ ਆਪ ਜਾਣੋ। ਜਦੋਂ ਹੀ ਆਪਾਂ ਏਸੀ ਲੈਣ ਗਏ ਸੀਗੇ ਨੇ ਦੁਕਾਨ ਤੇ, ਤੇ ਕਹਿੰਦੇ ਬਸ ਤੁਸੀਂ ਲੈ ਜਾਓ। Hitachi ਦਾ ਵੀ ਇਹਨਾਂ ਨੇ ਆਪਦੀ ਚੁਆਇਸ ਨਾਲ ਹੀ ਦਿੱਤਾ ਸੀਗਾ। ਕਹਿੰਦੇ ਅਸੀਂ ਬੈਠੇ ਆ, ਕੋਈ ਦਿੱਕਤ ਆ ਗਈ ਤਾਂ। ਹੁਣ ਕਹਿੰਦੇ ਆ ਸਾਡੀ ਕੋਈ ਗਾਰੰਟੀ ਵਾਰੰਟੀ ਨਹੀਂ। ਦੁਕਾਨ ਤੇ ਗਏ ਤਾਂ ਇਹਨਾਂ ਦਾ ਮਿਸਬਿਹੇਵ ਹੈਗਾ, ਕਹਿੰਦੇ ਧੱਕੇ ਮਾਰ ਕੇ ਬਾਹਰ ਕੱਢਤੇ। ਦੋ ਯਾਰ ਦੋਸਤੋ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਜਿਹੜੇ ਗਏ ਸੀਗੇ ਉਹਨਾਂ ਨੂੰ ਗੁੰਡੇ ਦੱਸੀ ਜਾਂਦੇ ਆ, ਹੁਣ ਧੱਕੇ ਮਾਰ ਕੇ ਬਾਹਰ ਕੱਢਤੇ। ਤੇ ਆਹ ਇਹਨਾਂ ਤੋਂ ਏਸੀ ਲਿੱਤਾ ਸੀਗਾ, ਇਹਨਾਂ ਦੀ ਰੇਟ ਦਾ ਇਹਨਾਂ ਦਾ ਬਿੱਲ ਰਿਹਾ।
ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਦੀ ਦੁਕਾਨ ਤੇ ਕੋਈ ਨਾ ਜਾਵੇ।
ਤੇ ਮੇਰੇ ਭੈਣ ਭਾਈ ਨਾਲ ਇੱਕ ਗੱਲ ਬੇਨਤੀ ਹੈਗੀ ਹੈ, ਜੇ ਮੈਂ ਫਸਿਆ ਹੋਰ ਕੋਈ ਨਾ ਫਸੇ, ਇਹਨਾਂ ਨਾਲੋਂ ਤਾਂ ਚੰਗਾ ਹੋਰ ਪਾਸੋਂ ਲੈ ਲਓ। ਨਾਲੇ ਰੇਟ ਦਾ ਵੀ ਇਹਨਾਂ ਦਾ ਬਹੁਤ ਡਿਫਰੈਂਸ ਆ, ਔਰ ਆਸੇ ਪਾਸੇ ਵਾਲੀ ਦੁਕਾਨਾਂ ਤੋਂ ਦੇਖਿਆ ਘੱਟੋ ਘੱਟ ਨਾ ਤਿੰਨ ਤਿੰਨ ਚਾਰ ਚਾਰ ਹਜ਼ਾਰ ਪੰਜ ਪੰਜ ਹਜ਼ਾਰ ਦਾ ਫਰਕ ਹੈ ਰੇਟ ਦਾ। ਹੋਰ ਦੁਕਾਨ ਤੋਂ ਟਰਾਈ ਕਰਕੇ ਦੇਖੋ ਤੇ ਇਹਨਾਂ ਰੇਟ ਦਾ ਟਰਾਈ ਕਰਕੇ ਦੇਖੋ, ਰੇਟ ਦਾ ਹੀ ਬਹੁਤ ਫਰਕ ਹੈ। ਉਸ ਤੋਂ ਵੱਡੀ ਗੱਲ ਹੈ, ਚਲੋ ਰੇਟ ਰੂਟ ਵੀ ਜਰ ਲੈਂਦਾ ਬੰਦਾ, ਇਹਨਾਂ ਦਾ ਮਿਸਬਿਹੇਵ ਬਹੁਤ ਮਾੜਾ ਹੈ। ਹੁਣ ਲਏ ਤੋਂ ਬਾਅਦ ਕਹਿੰਦੇ ਆ ਸਾਡੀ ਦੁਕਾਨ ਤੋਂ ਬਾਹਰ ਨਿਕਲੋ, ਸਾਡਾ ਕੋਈ ਮਤਲਬ ਨਹੀਂ ਹੈਗਾ, ਤੁਸੀਂ ਗੁੰਡੇ ਲੈ ਕੇ ਆ ਗਏ, ਹੁਣ ਤੁਸੀਂ ਗੁੰਡੇ ਲੱਗਣ ਲੱਗ ਗਏ। ਦੇਣ ਵੇਲੇ ਤਾਂ ਐਂ ਕਹਿੰਦੇ ਆ ਅਸੀਂ ਬੈਠੇ ਆ ਜੀ, ਸਾਡੀ ਸਾਰੀ ਜ਼ਿੰਮੇਵਾਰੀ ਹੈ, ਸਾਡਾ ਵਿਸ਼ਵਾਸ ਹੈ, ਉਹ ਹੈ, ਆਪ ਚੋਇਸ ਨਾਲ ਏਸੀ ਦਿੱਤਾ ਜੀ, ਕੋਈ ਆਪਾਂ ਆਪ ਦੀ ਚੋਇਸ ਦਾ ਨਹੀਂ ਮੰਗਿਆ, ਇਹਨਾਂ ਨੇ ਆਪ ਦੀ ਚੋਇਸ ਨਾਲ ਏਸੀ ਦਿੱਤਾ ਜੀ। ਚਲੋ ਜੀ, ਹੱਥ ਜੋੜ ਕੇ ਬੇਨਤੀ ਹੈ ਜੀ, ਧਿਆਨ ਕਰਿਓ।
ਮੈਂ ਵਰੁਣ ਬੰਸਲ ਹਰੀ ਰਾਮ ਕਣਕਵਾਲ ਵਾਲਿਆਂ ਦੀ ਦੁਕਾਨ ਤੋਂ ਗੱਲ ਕਰ ਰਿਹਾ ਤੇ ਮੇਰੀ ਨੌਲੇਜ ਦੇ ਵਿੱਚ ਆਇਆ ਵੀ ਸ਼੍ਰੀ ਬਾਲਾ ਜੀ ਕੰਪਿਊਟਰ ਸੈਂਟਰ ਤੋਂ ਮਹਿੰਦਰ ਵੀਰ ਜੀ ਨੇ ਇੱਕ ਵੀਡੀਓ ਪਾਈ ਹੈ, ਜਿਸ ਦੇ ਵਿੱਚ ਉਹਨਾਂ ਨੇ ਮੇਰੇ ਖਿਲਾਫ, ਸਾਡੀ ਦੁਕਾਨ ਦੇ ਖਿਲਾਫ ਕਾਫੀ ਕੁਝ ਚੰਗਾ ਮਾੜਾ ਆਖਿਆ ਜੀ। ਉਹਨਾਂ ਦੇ ਏਸੀ ਕੂਲਿੰਗ ਨਹੀਂ ਕਰ ਰਿਹਾ ਜੀ, ਤੇ ਉਸ 'ਚ ਉਹਨਾਂ ਨੇ ਆਪਦੀ ਵੀਡੀਓ ਦੇ ਵਿੱਚ ਦੋ ਚਾਰ ਪੁਆਇੰਟ ਉਠਾਏ ਹੈਗੇ, ਜਿਸ 'ਚ ਉਹਨਾਂ ਨੇ ਪਹਿਲੀ ਗੱਲ ਕਹੀ ਹੈ ਜੀ ਵੀ ਏਸੀ ਲੈ ਕੇ ਗਏ ਨੂੰ ਸਾਲ ਵੀ ਨਹੀਂ ਹੋਇਆ ਤੇ ਦੋ ਮਹੀਨੇ ਬਾਅਦ ਹੀ ਦਿੱਕਤ ਆਉਣੀ ਸ਼ੁਰੂ ਹੋ ਗਈ।
ਦੋ ਗੱਲਾਂ ਕਹੀਆਂ ਜੀ, ਇੱਕ ਤਾਂ ਸਾਲ ਨਹੀਂ ਹੋਇਆ, ਇੱਕ ਦੋ ਮਹੀਨੇ ਬਾਅਦ ਦਿੱਕਤ ਆਉਣੀ ਸ਼ੁਰੂ ਹੋ ਗਈ, ਤੇ ਇੱਕ ਉਹਨਾਂ ਨੇ ਗੱਲ ਕਹੀ ਹੈ ਜੀ ਵੀ ਭਾਈ ਉਹਨਾਂ ਨੇ ਵਿਆਜ ਤੇ ਪੈਸੇ ਫੜ ਕੇ ਸਾਨੂੰ ਪੈਸੇ ਦਿੱਤੇ, ਤੇ ਚੌਥਾ ਉਹਨਾਂ ਨੇ ਕਿਹਾ ਵੀ ਚਾਰ ਚਾਰ ਪੰਜ ਪੰਜ ਹਜ਼ਾਰ ਦਾ ਰੇਟਾਂ ਦਾ ਫਰਕ ਹੈਗਾ। ਚਲੋ ਜਿਹੜੀ ਲੜ ਕੇ ਧੱਕੇ ਮਾਰਨ ਵਾਲੀ ਗੱਲ ਹੈ ਜੀ, ਉਹ ਤਾਂ ਮੈਂ ਤੁਹਾਨੂੰ ਸੀਸੀਟੀਵੀ ਰਿਕਾਰਡਿੰਗ ਸ਼ੋਅ ਹੀ ਕਰ ਦੂੰਗਾ ਵੀ ਭਾਈ ਬੰਦੇ ਸਾਡੀ ਦੁਕਾਨ ਤੇ ਆਏ ਸੀ ਤੇ ਕਿੰਨੇ ਕੁ ਅਸੀਂ ਧੱਕੇ ਮਾਰੇ, ਤੁਸੀਂ ਉਹ ਸੀਸੀਟੀਵੀ ਰਿਕਾਰਡਿੰਗ 'ਚ ਹੀ ਦੇਖ ਲਿਓ। ਪਹਿਲਾਂ ਤੁਸੀਂ ਆਹ ਚੀਜ਼ ਦੇਖੋ ਜੀ ਵੀ ਕਿੰਨੇ ਦਾ ਏਸੀ ਲੈ ਕੇ ਗਏ ਸੀ, ਕਦੋਂ ਲੈ ਕੇ ਗਏ ਸੀ। A to Z ਵਾਲੇ ਕਮਲ ਭਈਆ ਨਾਲ ਆਏ ਸੀਗੇ ਜੀ, care of A to Z computer centre, Kamal ਭਈਆ ਆਪ ਨਾਲ ਆਏ ਸੀਗੇ ਜਦੋਂ ਇਹਨਾਂ ਨੇ ਏਸੀ ਲਿੱਤਾ ਸੀਗਾ ਜੀ। ਚੌਦਾਂ ਅਪ੍ਰੈਲ ਦੋ ਹਜ਼ਾਰ ਤੇਈ ਦੀ ਗੱਲ ਹੈ। ਪੁਰਾਣਾ ਏਸੀ ਤੇ ਪੁਰਾਣਾ ਸਟੈਬਲਾਈਜ਼ਰ ਅਸੀਂ ਇਹਨਾਂ ਦਾ ਕੱਟਿਆ ਬਾਈ ਹਜ਼ਾਰ ਰੁਪਏ ਦਾ, ਜਿਹਦੀ ਤੇ ਨਵਾਂ ਏਸੀ ਇਹ ਆਪ ਆਪਦੇ ਮਰਜ਼ੀ ਨਾਲ ਨਹੀਂ ਜੀ ਅਸੀਂ ਦਿੱਤਾ, ਇਹ ਆਪ ਲੈ ਕੇ ਗਏ ਸੀਗੇ Hitachi ਦਾ ਫਿਕਸ ਸਪੀਡ ਏਸੀ। ਸਾਢੇ ਛੱਤੀ ਹਜ਼ਾਰ ਰੁਪਏ ਦਾ ਏਸੀ ਹੈ ਜੀ, ਛੱਤੀ ਸਾਢੇ ਛੱਤੀ ਹਜ਼ਾਰ ਰੁਪਏ ਦਾ, ਜਿਹੜਾ ਇਹ ਕਹਿ ਰਹੇ ਨੇ ਵੀ ਮਾਰਕੀਟ ਨਾਲੋਂ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਦਾ ਫਰਕ ਹੁੰਦਾ, ਕਿਤੇ ਟਰਾਈ ਮਾਰ ਲਿਓ ਜੀ, ਦੇਣ ਤੋਂ ਬਾਅਦ ਵੀ ਅਸੀਂ ਰੇਟ ਦੇ ਜ਼ਿੰਮੇਵਾਰ ਹੈਗੇ। ਸਾਰਾ ਕੁਝ ਕਰ ਕਰਾ ਕੇ ਜੀ ਨਵਾਂ ਸਟੈਬਲਾਈਜ਼ਰ ਕੋਈ ਲੈ ਕੇ ਗਏ, ਆਪਣੇ ਕੀ ਨਾਮ ਹੈ ਫਿਟਿੰਗ ਚਾਰਜਿਸ ਦਾ ਕਰ ਕਰਾ ਕੇ ਉੱਨੀ ਹਜ਼ਾਰ ਰੁਪਏ ਦਾ ਬੈਲੈਂਸ ਦਾ ਫਰਕ ਸੀਗਾ, ਜਿਹੜਾ ਕਿ ਬੰਦੇ ਨੇ ਸਾਨੂੰ ਕਿਸ਼ਤਾਂ 'ਚ ਦਿੱਤਾ। ਚੌਦਾਂ ਅਪ੍ਰੈਲ ਦਾ ਏਸੀ ਲੱਗਿਆ ਜੀ, ਸਾਨੂੰ ਦਸ ਹਜ਼ਾਰ ਉੱਨੀ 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 ਹਜ਼ਾਰ ਦੇ ਵਿੱਚੋਂ ਜੀ ਦਸ ਹਜ਼ਾਰ ਤਾਂ ਬੰਦੇ ਨੇ ਇੱਕ ਫੜਾਇਆ, ਮੁੜ ਕੇ ਪਚੱਤਰ ਸੌ ਇੱਕ ਬਾਰਾਂ ਅਗਸਤ ਦੋ ਹਜ਼ਾਰ ਤੇਈ ਨੂੰ ਫੜਾ ਕੇ ਗਿਆ, ਮੋਟਾ ਮੋਟਾ ਚਾਰ ਮਹੀਨਿਆਂ ਬਾਅਦ। ਜੇ ਦੋ ਮਹੀਨੇ ਬਾਅਦ ਹੀ ਦਿੱਕਤ ਆ ਗਈ ਸੀ ਜੀ, ਕਿਹੜਾ ਬੰਦਾ ਕੀ ਨਾਮ ਹੈ ਸਾਨੂੰ ਵੀ ਪੈਸੇ ਫੜਾ ਕੇ ਜਾਂਦਾ? ਬਾਅਦ ਚ ਲਮਕਾ ਲਮਕਾ ਕੇ ਪੈਸੇ ਦਿੱਤੇ ਜੀ। ਕਿਹੜੇ ਇਹਨਾਂ ਨੇ ਵਿਆਜ ਤੇ ਪੈਸੇ ਫੜੇ, ਫਿਰ ਜੇ ਬਜਾਜ ਤੇ ਪੈਸੇ ਫੜਨੇ ਸੀ ਤਾਂ ਬਜਾਜ ਫਾਈਨੈਂਸ ਹੀ ਕਰਾ ਲੈਂਦੇ। ਤੇ ਹਜੇ ਵੀ ਪੰਦਰਾਂ ਹਜ਼ਾਰ ਪੰਦਰਾਂ ਸੌ ਰੁਪਏ ਜਦੋਂ ਖੜਾ ਸੀਗਾ ਜੀ, ਦਸੰਬਰ ਚ ਕਲੀਅਰ ਕੀਤੀ ਆ ਕਲਮ, ਦਸੰਬਰ ਤੱਕ ਤਾਂ ਇਹਨਾਂ ਦੇ ਏਸੀ 'ਚ ਕੋਈ ਦਿੱਕਤ ਨਹੀਂ ਸੀਗੀ ਜੀ। ਤੇ ਹੁਣ ਜਦੋਂ ਇਹਨਾਂ ਦੀ ਏਸੀ 'ਚ ਜਿਹੜੀ ਇਹਨਾਂ ਨੇ ਕੰਪਲੇਂਟ ਦੀ ਗੱਲ ਕਹੀ, ਏਸੀ 'ਚ ਇਹਨਾਂ ਨੇ ਮੈਨੂੰ ਕੰਪਲੇਂਟ ਦੀ ਗੱਲ ਕਹੀ ਜੀ ਪਿਛਲੇ ਮਹੀਨੇ ਮਈ ਦੇ ਵਿੱਚ, ਜਦੋਂ ਇਹਨਾਂ ਦਾ ਅਸੀਂ ਆਹ ਖਾਤਾ ਫਰੋਲਿਆ ਤਾਂ ਖਾਤੇ 'ਚ ਅਸੀਂ ਦੇਖਿਆ ਵੀ ਭਾਈ ਚੌਦਾਂ ਅਪ੍ਰੈਲ ਦਾ ਏਸੀ ਗਿਆ ਹੋਇਆ ਹੈਗਾ, ਆਊਟ ਆਫ ਵਾਰੰਟੀ ਏਸੀ ਹੈ ਜੀ, ਸਾਲ ਤੋਂ ਪਲੱਸ ਹੋ ਚੁੱਕਿਆ। ਅਸੀਂ ਫਿਰ ਵੀ ਸਰਵਿਸ ਦੇ ਸਰਵਿਸ ਸੈਂਟਰ, ਹੁਣ ਇਹਨਾਂ ਨੇ ਵੀਡੀਓ ਦੇ ਵਿੱਚ ਆਪ ਗੱਲ ਕਹੀ ਜੀ ਵੀ ਸਰਵਿਸ ਸੈਂਟਰ ਦੇ ਬੰਦੇ ਆਉਂਦੇ, ਸਰਵਿਸ ਸੈਂਟਰ ਦੇ ਬੰਦੇ ਆ ਕੇ ਜੀ ਇਹਨਾਂ ਤੋਂ ਰੁਪਈਆ ਨਹੀਂ ਲੈ ਰਹੇ, ਨਾਲੇ ਆਊਟ ਆਫ ਵਾਰੰਟੀ ਏਸੀ ਹੈ ਜੀ। ਅਸੀਂ ਇਹਨਾਂ ਦਾ ਲਿਹਾਜ਼ ਮੱਥੇ, ਉਹ ਵੀ ਕਮਲ ਭਈਆ ਦੀ ਲਿਹਾਜ਼ ਮੱਥੇ, ਕਿਉਂਕਿ ਕਮਲ ਭਈਆ ਨਾਲ ਆਏ ਸੀ A to Z computer centre ਤੋਂ, ਉਹਨਾਂ ਦੇ ਲਿਹਾਜ਼ ਕਰਕੇ ਮੈਂ ਇੱਕ ਅਗਸਤ ਦਾ ਬਿੱਲ ਕਰਵਾਤਾ ਜੀ, ਕਿਉਂਕਿ ਇਹਨਾਂ ਨੇ ਜਦੋਂ ਬਾਰਾਂ ਅਗਸਤ ਨੂੰ ਪੇਮੈਂਟ ਦਿੱਤੀ ਸੀ ਉਦੋਂ ਮੈਂ ਇੱਕ ਅਗਸਤ ਦਾ ਬਿੱਲ ਕੱਟ ਕੇ ਦਿੱਤਾ ਸੀ ਉਹਨਾਂ ਨੂੰ, ਜਦੋਂ ਪਚੱਤਰ ਸੌ ਰੁਪਏ ਪੇਮੈਂਟ ਕਰਕੇ ਗਏ ਸੀ। ਜੇ ਆਪਾਂ ਕਾਇਦੇ ਦੇ ਅਨੁਸਾਰ ਦੇਖੀਏ ਜੀ ਤਾਂ ਚੌਦਾਂ ਅਪ੍ਰੈਲ ਦਾ ਏਸੀ ਲੱਗਿਆ ਹੋਇਆ ਹੈਗਾ, ਆਊਟ ਆਫ ਵਾਰੰਟੀ ਹੈ, ਇਹਨਾਂ ਤੋਂ ਇੱਕ ਰੁਪਈਆ ਨਹੀਂ ਜੀ ਕਦੇ ਲੈਤਾ। ਬੰਦਾ ਆਪਦੇ ਮੂੰਹੋਂ ਵੀਡੀਓ ਦੇ ਵਿੱਚ ਆਪ ਕਹਿ ਰਿਹਾ ਹੈਗਾ ਵੀ ਭਾਈ ਸਰਵਿਸ ਸੈਂਟਰ ਵਾਲੇ ਬੰਦੇ ਆ ਰਹੇ ਆ। ਐਜ਼ ਅ ਦੁਕਾਨਦਾਰ ਜੀ, ਇਲੈਕਟ੍ਰੋਨਿਕ ਡੀਲਰ, ਤੁਸੀਂ ਇਲੈਕਟ੍ਰੋਨਿਕ ਦਾ ਸਮਾਨ ਲੈ ਕੇ ਜਾਂਦੇ ਹੋ, ਕੰਪਨੀ ਦੀ ਗਾਰੰਟੀ ਵਾਰੰਟੀ ਹੁੰਦੀ ਹੈ ਜੀ, ਕੰਪਨੀ ਵਾਲਾ ਬੰਦਾ ਠੀਕ ਕਰਨ ਜਾਊਗਾ, ਕੰਪਨੀ ਵਾਲਾ ਬੰਦਾ ਇਹ ਆਪ ਕਹਿ ਰਹੇ ਨੇ ਵੀ ਘਰੇ ਖੜਾ ਹੈਗਾ, ਕੰਪਨੀ ਦੀ ਨਹੀਂ ਸਮਝ ਆ ਰਿਹਾ ਜੀ, ਉਹ ਕੰਪਨੀ ਨੂੰ ਆਪਾਂ ਏਐਸਐਮ ਦੇ ਨਾਲ ਇਹਨਾਂ ਦੀ ਗੱਲ ਕਰਵਾਈ ਹੈ, ਇਹ ਆਪ ਵੀ ਮੰਨਣਗੇ ਇਹ ਗੱਲ, ਕੰਪਨੀ ਸਹੀ ਕਰਕੇ ਦੇਊਗੀ ਜੀ, ਦੁਕਾਨਦਾਰ ਤਾਂ ਨਹੀਂ ਵਿੱਚ ਜਾ ਕੇ ਸਹੀ ਕਰੂਗਾ, ਮੈਂ ਤਾਂ ਨਹੀਂ ਇਹਨਾਂ ਨੂੰ ਕੋਈ ਪੱਖਾ ਝੱਲੂਗਾ ਜੀ, ਇਸ 'ਚ ਕੋਈ ਸਾਡੀ ਗਲਤੀ ਤਾਂ ਨਹੀਂ ਹੈਗੀ ਜੀ। ਇਹ ਆਪ ਮੰਨ ਰਹੇ ਨੇ ਵੀ ਨਵਾਂ ਪੀਸ ਜੋ ਦਿੱਤਾ ਸੀਗਾ ਫਰੈਸ਼ ਸੀਗਾ ਤੇ ਵੀ ਚੱਲੀ ਜਾਂਦਾ ਸੀਗਾ ਉਦੋਂ। ਜਿਹੜੀ ਉਹਨਾਂ ਨੇ ਬਾਕੀ ਗੱਲ ਕਹੀ ਹੈ ਜੀ ਵੀ ਭਾਈ ਰੇਟ ਦਾ ਫਰਕ ਹੈਗਾ, ਉਹ ਬੰਦਾ ਬਾਜ਼ਾਰੋਂ ਟਰਾਈ ਮਾਰ ਕੇ ਬੰਦੇ ਆਪ ਵੀ ਆਏ ਸੀਗੇ ਜੀ, ਤੇ ਹੁਣ ਵੀ ਅਸੀਂ ਰੇਟ ਦੇ ਜ਼ਿੰਮੇਵਾਰ ਹੈਗੇ। ਸਰਵਿਸ ਸੈਂਟਰ ਦੇ ਬੰਦੇ ਘਰੇ ਜਾਂਦੇ ਜੀ, ਇਹਨਾਂ ਦੇ ਬਕਾਇਦਾ ਅਸੀਂ ਚੈੱਕ ਕਰ ਰਹੇ ਆ। ਸਰਵਿਸ ਸੈਂਟਰ ਵਾਲੇ ਬੰਦਿਆਂ ਨਾਲ ਇਹਨਾਂ ਨੇ ਆਨਾਕਾਨੀ ਕੀਤੀ ਹੈ ਜੀ, ਇਹਨਾਂ ਨੇ ਗਲਤ ਬੋਲਿਆ ਹੈਗਾ, ਸਰਵਿਸ ਸੈਂਟਰ ਵਾਲੇ ਬੰਦੇ ਗਵਾਹ ਨੇ ਜੀ, ਸਰਵਿਸ ਸੈਂਟਰ ਵਾਲਿਆਂ ਤੋਂ ਪੁੱਛਵਾ ਦਿੰਦਾ ਹੈਗਾ।
ਜਿਹੜੀ ਵੀ ਕੋਈ ਰੇਟ ਦੀ ਜਾਂ ਕੋਈ ਜੇ ਸਾਡੇ ਤੇ ਜਿਹੜਾ ਇਲਜ਼ਾਮ ਲਾ ਰਹੇ ਜੀ, ਸਭ ਗੱਲਾਂ ਝੂਠੀਆਂ ਜੀ। ਇਹਨਾਂ ਦੇ ਬਿੱਲ ਤੇ ਵੀ ਅਸੀਂ ਬਕਾਇਦਾ ਲਿਖ ਕੇ ਦਿੱਤਾ ਹੋਇਆ, ਸਟੈਂਪ ਲੱਗੀ ਹੋਈ ਹੈ, ਜਿਹੜਾ ਇਹਨਾਂ ਨੇ ਆਪ ਬਿੱਲ ਸ਼ੋਅ ਕੀਤਾ ਹੈਗਾ ਵੀ ਭਾਈ ਠੀਕ ਕਰਨ ਦੀ ਗਾਰੰਟੀ ਵਾਰੰਟੀ ਕੰਪਨੀ ਦੀ ਹੈ। ਹਰ ਇੱਕ ਬੰਦੇ ਨੂੰ ਅਸੀਂ ਦੱਸ ਕੇ ਭੇਜਦੇ ਹਾਂ ਜੀ। ਰਹਿ ਗਈ ਗੱਲ ਜਿਹੜੀ ਇਹ ਕਹਿੰਦੇ ਵੀ ਭਾਈ ਆਪਦੀ ਮਰਜ਼ੀ ਨਾਲ ਏਸੀ ਦਿੱਤਾ ਹੈਗਾ, ਆਪਦੀ ਮਰਜ਼ੀ ਨਾਲ ਇਹ ਆਪ ਹੱਥ ਲਾ ਕੇ ਏਸੀ ਲੈ ਕੇ ਗਏ ਸੀਗੇ ਜੀ। ਮੇਰੇ ਕੋਲ ਤਾਂ ਪੰਦਰਾਂ ਕੰਪਨੀਆਂ 'ਚ ਮੈਂ ਡੀਲ ਕਰਦਾ ਹੈਗਾ, ਮੈਂ ਕੋਈ ਹੋਰ ਕੰਪਨੀ ਨਾ ਚੁਕਾਤੀ, ਮੈਂ ਕੋਈ ਇਨਵਰਟਰ ਏਸੀ ਨਾ ਦੇਤਾ, ਮੈਂ ਕੋਈ ਗਲਤ ਚੀਜ਼ ਨਾ ਦੇਤੀ ਜੀ, ਮੈਂ ਕੋਈ ਪੁਰਾਣਾ ਏਸੀ ਨਾ ਕੋਈ ਹੋਰ ਕੋਈ ਕੱਢ ਕੇ ਫੜਾਤਾ ਵੀ ਲੱਗਿਆ ਪਹਿਲਾਂ ਪੱਟਿਆ ਕਿਤੋਂ। ਮੈਨੂੰ ਤਾਂ ਇਹ ਵੀ ਖਬਰ ਮਿਲੀ ਹੈ ਜੀ ਸੂਤਰਾਂ ਤੋਂ ਵੀ ਇਹਨਾਂ ਨੇ ਕਿਸੇ ਬੰਦਿਆਂ ਨੂੰ, ਕੋਈ ਗਰੁੱਪ ਨੂੰ ਸੱਤ ਹਜ਼ਾਰ ਰੁਪਇਆ ਦਿੱਤਾ ਵੀ ਕੱਲ੍ਹ ਸਵੇਰੇ ਇਹਨਾਂ ਦੀ ਦੁਕਾਨ ਤੇ ਧਰਨਾ ਲਾਵਾਂਗੇ। ਉਸ 'ਚ ਦੱਸੋ ਮੈਂ ਕੀ ਕਰਾਂ ਜੀ? ਸਾਡੇ ਦੁਕਾਨਦਾਰ ਦੀ ਕਿੱਥੇ ਗਲਤੀ ਹੈ? ਬੰਦਾ ਆਪਦੇ ਮੂੰਹੋਂ ਕਹੀ ਜਾਂਦਾ ਵੀ ਸਰਵਿਸ ਸੈਂਟਰ ਵਾਲੇ ਬੰਦੇ ਇੱਥੇ ਖੜੇ ਹੈਗੇ, ਕੰਪਨੀ ਵਾਲੇ ਬੰਦੇ ਠੀਕ ਕਰਨ ਨੂੰ ਖੜੇ ਆ। ਹੁਣ ਮੈਂ ਜਾ ਕੇ ਇਹਨਾਂ ਨੂੰ ਪੱਖਾ ਝੱਲਾਂ ਜੀ?